ਸਰਦੀਆਂ ਦੇ ਵਿੱਚ ਆਪਾਂ ਮੱਝਾਂ ਨੂੰ ਕੀ ਕੀ ਪਾਇਆ ਵੀਰੇ, ਆਪਾਂ ਉਹਦੇ ਬਾਰੇ ਜਾਣਕਾਰੀ ਦਿੰਦੇ ਹਾਂ। ਦੇਖੋ ਵੀਰੇ, ਸਰਦੀਆਂ ਦੇ ਵਿੱਚ ਹਰੇਕ ਮੱਝ ਨੂੰ ਆਪਾਂ ਅੱਧਾ ਅੱਧਾ ਕਿਲੋ ਪਾਈਆ ਤੇ ਸਿਰ ਅੱਧਾ ਕਿਲੋ ਦਾ ਘੱਟੋ ਘੱਟ ਆਪਾਂ ਜਿਹੜਾ ਗੁੜ ਪਾਉਂਦੇ ਰਹਾਂਗੇ। ਸਿਆਲ ਸਿਆਲ ਦੇ ਵਿੱਚ ਵੀਰੇ ਘੱਟੋ ਘੱਟ ਸਾਢੇ ਤਿੰਨ ਕੁਆਂਟਲ ਵਾਂਗੂ ਜਿਹੜਾ ਗੁੜ ਗੁੜ ਲੱਗ ਗਿਆ ਮੱਝਾਂ ਮੱਝਾਂ ਨੂੰ। ਛੋਟੇ ਛੋਟੀਆਂ ਕੱਟੀਆਂ ਨੇਗੀਆਂ ਨਾ ਝੋਟੀਆਂ, ਉਹਨਾਂ ਨੂੰ ਵੀ ਥੋੜ੍ਹਾ ਥੋੜ੍ਹਾ ਪਾ ਦਿੰਦੇ ਸੀਗੇ। ਅਤੇ ਉਸ ਤੋਂ ਬਾਅਦ ਕੀ ਹੈ ਵੀਰੇ, ਜਿਹੜਾ ਪਾਣੀ ਘੱਟ ਪੀਣ ਦਾ ਕਾਰਨ ਹੁੰਦਾ ਸੀ ਨਾ, ਫਿਰ ਸਾਰੀਆਂ ਮੱਝਾਂ ਨੂੰ ਛੋਟੀਆਂ ਕੱਟੀਆਂ ਨੂੰ ਵਿੱਚ ਲਾ ਕੇ ਹੈ ਨਾ, ਵਿੱਚ ਆਪਾਂ ਜਿਹੜਾ ਕਾਲਾ ਨਮਕ ਆ, ਤੁਸੀਂ ਆਹ ਨਾ ਪਹਾੜੀ ਨਮਕ ਬੋਲ ਕਹਿੰਦੇ ਆਪਾਂ, ਉਹ ਪਾ ਦਿੰਦੇ ਤੀਗੇ, ਜਿਹਦੇ ਕਾਰਨ ਜਿਹੜਾ ਪਾਣੀ ਦੀ ਘਾਟ ਹੈ ਨਾ, ਘੱਟ ਪੀਂਦੀਆਂ ਤੀਆਂ, ਉਹ ਵੀ ਮੱਝਾਂ ਜਿਹੜਾ ਬਿਲਕੁਲ ਪੂਰਾ ਚੰਗੀ ਤਰ੍ਹਾਂ ਪਾਣੀ ਪੀਣ ਲੱਗ ਜਾਂਦੀਆਂ ਤੀਆਂ। ਕਈ ਵਾਰ ਆਪਾਂ ਕਹਿੰਦੇ ਨਾ ਆਪਾਂ ਵੀ ਦੁੱਧ ਘੱਟ ਦਿੰਦੀ ਆ, ਉਹ ਇਸੇ ਕਾਰਨ ਹੁੰਦਾ ਵੀਰੇ, ਦੁੱਧ ਆਪਾਂ ਸਿਆਲ ਦੇ ਵਿੱਚ ਕੀ ਆ, ਪਾਣੀ ਘੱਟ ਪੀਂਦੀਆਂ ਨੇਗੀਆਂ ਹੈ ਨਾ, ਅਤੇ ਜਿਹਦੇ ਕਾਰਨ ਮੱਝਾਂ ਵੀ ਦੁੱਧ ਵੀ ਘੱਟ ਘੱਟ ਜਾਂਦੀਆਂ ਹੁੰਦੀਆਂ ਨੇਗੀਆਂ। ਅਤੇ ਪਾਣੀ ਮੁੱਖ ਕਾਰਨ ਇਹੀ ਆਪਾਂ ਗੁੜ ਪਾ ਦਿੰਦੇ ਹੁੰਦੇ ਵੀ ਸਰਦੀ ਦੇ ਵਿੱਚ ਸਾਢੇ ਤਿੰਨ ਕੁਆਂਟਲ ਵਾਂਗੂ, ਸਵਾ ਤਿੰਨ ਕੁਆਂਟਲ, ਸਾਢੇ ਤਿੰਨ ਕਿੱਲੋ ਕੁਆਂਟਲ ਜਿਹੜਾ ਗੁੜ ਲੱਗ ਗਿਆ ਸੀਗਾ, ਅਤੇ ਮਤਲਬ ਘੱਟੋ ਘੱਟ ਸੱਠ ਪੈਂਹਠ ਕਿੱਲੋ ਜਿਹੜਾ ਨੂਣ ਲੱਗ ਗਿਆ ਸੀਗਾ, ਅਤੇ ਜਿਹਦੇ ਕਾਰਨ ਜਿਹੜਾ ਵਧੀਆ ਰਿਜ਼ਲਟ ਮਿਲਿਆ ਗਾ ਹੈ ਨਾ। ਵੀ ਹਮੇਸ਼ਾ ਕਦੇ ਵੀ ਕੋਈ ਵੀ ਚੀਜ਼ ਹੈ ਵੀਰੇ, ਗੁੜ ਅਤੇ ਸਰਦੀਆਂ ਦੇ ਵਿੱਚ ਕਾਲਾ ਨਮਕ ਹੈ ਨਾ, ਇਹ ਜ਼ਰੂਰ ਪਾਉਣਾ ਚਾਹੀਦਾ ਮੱਝਾਂ ਨੂੰ। ਅਤੇ ਪਹਿਲਾਂ ਇਕੱਠਾ ਵੀ ਨਹੀਂ ਲੈਣਾ ਚਾਹੀਦਾ ਸੀ, ਇਕੱਠਾ ਵੀ ਨਹੀਂ ਲੈਤਾ ਸੀਗਾ, ਅਤੇ ਜਿਹਦੇ ਕਰਕੇ ਹੋ ਜਾਂਦਾ। ਬਾਕੀ ਮੈਂ ਫੀਡ ਦੇ ਵਿੱਚ ਵੀ ਜਿਹੜਾ ਗੁੜ ਹੈਗਾ, ਮਤਲਬ ਸ਼ੀਰਾ ਪਵਾ ਲੈਂਦੇ ਤਿੰਨ ਚਾਰ ਕਿੱਲੋ, ਅਤੇ ਜਿਹੜਾ ਨਮਕ ਹੈਗਾ ਉਹ ਵੀ ਕੁਆਂਟਲ ਦੇ ਵਿੱਚ ਇੱਕ ਕਿੱਲੋ ਪਵਾ ਲੈਣਾ, ਜਿਹੜਾ ਚਿੱਟਾ ਨੂਣ ਹੁੰਦਾ ਉਹ ਅੱਡ ਪੈਂਦਾ ਗਾ। ਪਰ ਜਿਹੜਾ ਕਾਲਾ ਨਮਕ ਆ, ਇਹਦੇ ਬਹੁਤ ਫਾਇਦੇ ਹੁੰਦੇ ਨੇ, ਸਾ ਸਾਰਿਆਂ ਨੂੰ ਪਤਾ ਗਾ, ਕਿਉਂਕਿ ਜਦੋਂ ਜੀਭਾਂ ਮਾਰਦੀਆਂ ਜੀਭ ਸਾਫ਼ ਰਹਿੰਦੀ ਹੈਗੀ, ਮੂੰਹ ਸਾਫ਼ ਰਹਿੰਦਾ ਹੈਗਾ, ਮੂੰਹ ਦੀਆਂ ਬਿਮਾਰੀਆਂ ਘੱਟ ਲੱਗਦੀਆਂ ਨੇਗੀਆਂ। ਜਿਹੜਾ ਹਰਾ ਚਾਰਾ ਗਾ ਹੈ ਨਾ, ਪੱਕਾ ਕੰਡਾ ਖਾਂਦੀਆਂ ਨੇ, ਉਹ ਹਾਜ਼ਮ ਵਧੀਆ ਹੋ ਜਾਂਦਾ ਗਾ। ਮਤਲਬ ਬਹੁਤ ਕਾਰਨ ਨੇ ਵੀਰੇ, ਵਧੀਆ ਚੀਜ਼ ਹੈਗੀ, ਦੇਸੀ ਚੀਜ਼ਾਂ ਹਮੇਸ਼ਾ ਪਾਉਣੀ ਚਾਹੀਦੀਆਂ ਨੇਗੀਆਂ। ਕੈਮੀਕਲ ਦਾ ਦਵਾਈਆਂ ਜਦੋਂ ਮਰਜ਼ੀ ਦੇ ਦਿਓ, ਆਪਾਂ ਕਹਿੰਦੇ ਭੁੱਖ ਨਹੀਂ ਲੱਗਦੀ, ਭੁੱਖ ਤਾਂ ਤਾਂ ਲੱਗੂ ਵੀਰੇ ਆਪਾਂ ਜੇ ਕੁਛ ਦੇਵਾਂਗੇ। ਕਾਲਾ ਨਮਕ ਜ਼ਰੂਰ ਪਾਓ। ਹੁਣ ਜਿਹੜਾ ਸਾਰਾ ਨਮਕ ਅਤੇ ਗੁੜ ਲਿੱਤਾ, ਇਹ ਲਾਸਟ ਦੀ ਵਾਰੀ ਹੈਗੀ, ਹੁਣ ਇਸ ਤੋਂ ਬਾਅਦ ਨਹੀਂ ਲੈਂਦੇ ਹੈਗੇ। ਇਹ ਤੋਂ ਪਹਿਲਾਂ ਪਹਿਲਾਂ ਸਿਆਲ ਤੋਂ ਪਹਿਲਾਂ ਕਾਫੀ ਚਾਰਤਾ ਸੀਗਾ, ਅਤੇ ਹੁਣ ਆਹ ਵੱਲ ਲਾਸਟ ਰਹਿ ਗਿਆ। ਆਪਾਂ ਕਹਿੰਦੇ ਯਾਰ ਮੱਝ ਦੁੱਧ ਨਹੀਂ ਦਿੰਦੀ ਜਾਂ ਹੀਟ 'ਚ ਨਹੀਂ ਆਉਂਦੀ, ਬਹੁਤ ਚੀਜ਼ਾਂ ਹੁੰਦੀਆਂ ਨੇਗੀਆਂ। ਗੁੜ ਅਤੇ ਨਮਕ ਪਾਈ ਚੱਲੋ ਵੀਰੇ ਵਧੀਆ ਚੰਗੀ ਤਰ੍ਹਾਂ ਹੈ ਨਾ, ਛੋਟੀਆਂ ਕੱਟੀਆਂ ਨੂੰ ਵੀ ਜ਼ਰੂਰ ਪਾਵੋ। ਆਹ ਦੇਖੋ ਡਲੇ ਸਿੱਟੇ ਪਏ ਨੇ ਖੁਰਲੀਆਂ ਦੇ ਵਿੱਚ, ਇਹ ਇਕੱਲੀ ਇਕੱਲੀ ਮੱਝ ਮੂਹਰੇ ਦੇਖ ਲਓ, ਕਿਲੋ ਕਿਲੋ, ਡੇਢ ਡੇਢ ਕਿਲੋ ਦਾ, ਅੱਧਾ ਅੱਧਾ ਕਿਲੋ, ਦੋ ਦੋ ਕਿਲੋ ਦਾ ਜਿਹੜਾ ਹੈ ਨਾ, ਮਤਲਬ ਜਿਹੜਾ ਕਾਲੇ ਨਮਕ ਦੇ ਡਲੇ ਨੇ ਉਹ ਸਿੱਟੇ ਪਏ ਨੇਗੇ। ਇਸੇ ਕਰਕੇ ਮੈਂ ਜ਼ਿਆਦਾਤਰ ਵੀਰੇ ਹਰੇਕ ਵੀਰ ਨੂੰ ਨਾ ਦੇਸੀ ਚੀਜ਼ਾਂ ਦੀ ਸਲਾਹ ਦਿੰਦਾ ਗਾ ਵੀ ਦੇਸੀ ਚੀਜ਼ਾਂ ਪਾਓ ਬਸ ਜਿੰਨਾ ਹੋ ਸਕੇ। ਜਿਹੜੀ ਦਵਾਈਆਂ ਨੇ ਉਹ ਤਾਂ ਅਣਸਰਦੀਆਂ ਚੀਜ਼ ਹੁੰਦੀ ਆ, ਕਈ ਵਾਰ ਆਪਾਂ ਦੇਸੀ ਚੀਜ਼ਾਂ ਕੰਮ ਨਹੀਂ ਕਰਦੀਆਂ ਟਾਈਮ 'ਤੇ ਹੈ ਨਾ, ਉਦੋਂ ਆਪਾਂ ਦੇ ਸਕਦੇ ਹੈਗੇ, ਪਰ ਨਹੀਂ ਜਿੰਨਾ ਹੋ ਸਕੇ ਯਾਰ ਇਹ ਚੀਜ਼ਾਂ ਤੋਂ ਮਾੜਾ ਜਿਹਾ ਪਰਹੇਜ਼ ਰੱਖਿਆ ਕਰੋ।
ਹੁਣ ਆਹ ਦੇਖੋ ਉੱਪਰ ਤੁਹਾਡੇ ਸਾਹਮਣੇ ਕੱਖ ਕੰਡਾ ਰਲਾਤਾ। ਅਤੇ ਸ਼ਾਮ ਨੂੰ ਜਿਹੜਾ ਗੁੜ ਹੈਗਾ, ਸਾਰੇ ਮੈਂ ਇਸਨੂੰ ਸ਼ਾਮ ਨੂੰ ਅੱਧਾ ਅੱਧਾ ਕਿਲੋ ਮੱਝ ਦੇ ਹਿਸਾਬ ਨਾਲ ਉਹਨੂੰ ਚਾਰਦਾ ਏ। ਤੁਸੀਂ ਕੀ ਕੀ ਚਾਰਦੇ ਹੋ ਵੀਰੇ, ਕਮੈਂਟ ਕਰਕੇ ਜ਼ਰੂਰ ਲਿਖਿਓ। ਬਾਕੀ ਜਿਹੜੀ ਆਪਣੀ ਘਰ ਦੀ ਫੀਡ ਹੈਗੀ ਉਹ ਹੋ ਜਾਂਦੀ ਹੈਗੀ, ਘਰ ਦੀ ਫੀਡ ਆ ਉਹ ਵੀ ਉਬਾਲ ਕੇ ਪਾਉਣੇ ਹੁੰਦੇ ਆ, ਪਰ ਜ਼ਿਆਦਾਤਰ ਕਈ ਵਾਰ ਟਾਈਮ ਨਹੀਂ ਲੱਗਦਾ ਨਾ, ਉਰਾਂ ਪਰਾਂ 'ਚ ਜ਼ਿਆਦਾ ਕੰਮ ਹੋ ਜਾਂਦੇ ਨੇਗੇ, ਉਦੋਂ ਫਿਰ ਐਂ ਵੀ ਪਾ ਦਿੰਦੇ ਤਾਂ ਵੀ ਕੋਈ ਚੱਕਰ ਨਹੀਂ ਹੁੰਦਾ। ਪਰ ਇਹ ਆਪਾਂ ਉਬਾਲ ਕੇ ਪਾਈਏ, ਉਹਦਾ ਰਿਜ਼ਲਟ ਥੋੜ੍ਹਾ ਜ਼ਿਆਦਾ ਵਧੀਆ ਮਿਲਦਾ ਗਾ, ਕਿਉਂਕਿ ਕੱਚੀ ਫੀਡ ਹੁੰਦੀ ਆ, ਉਹ ਕੱਚੀ ਪਾਉਣ ਦਾ ਪਾਉਣੇ ਆਗੇ ਅਤੇ ਆਪਾਂ ਜੇ ਰਝਾ ਕੇ ਪਾਉਣੇ ਆ, ਉਹਦੇ ਇਕੱਲੀ ਇਕੱਲੀ ਚੀਜ਼ ਰਿੱਝ ਕੇ ਨਾ ਕੰਮ ਵੱਧ ਕਰਦੀ ਹੈਗੀ। ਜੇ ਮੱਕੀ ਹੋ ਗਈ, ਸਰ੍ਹੋਂ ਹੋ ਜਾਂਦੀਆਂ ਨੇਗੀਆਂ, ਕਾਫੀ ਚੀਜ਼ਾਂ ਹੁੰਦੀਆਂ ਨੇਗੀਆਂ। ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਵੀਰੇ ਜ਼ਰੂਰ ਦੱਸਿਓ ਅਤੇ ਦਿਓ ਛੋਟੇ ਵੀਰ ਨੂੰ ਇਜਾਜ਼ਤ। ਆਪਾਂ ਛੇਤੀ ਇੱਕ ਹੋਰ ਵੀਡੀਓ ਤੁਹਾਡੇ ਲਈ ਹਾਜ਼ਰ ਕਰਾਂਗੇ।